ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਸਰਕਾਰ ਜਿਮਨੀ ਚੋਣਾਂ ਤਾਂ ਜਿੱਤ ਗਈ, ਪਰ ਆਪਣੀ ਕਿਰਕਰੀ ਰੱਜ ਕੇ ਕਰਵਾ ਲਈ। ਕਿਰਕਰੀ ਹੋਈ ਹੈ ਸਭ ਤੋਂ ਵੱਧ ਝੂਠੇ ਪਰਚਿਆਂ ਦੇ ਵਿੱਚ। ਜਿਸ ਤਰੀਕੇ ਨਾਲ ਸਰਕਾਰ ਨੇ ਪਰਚੇ ਦਿੱਤੇ ਆਪਣੇ ਵਿਰੋਧੀਆਂ ਤੇ, ਤੇ ਖਾਸ ਕਰਕੇ ਉਮੀਦਵਾਰ ਸੁਖਵਿੰਦਰ ਕੌਰ ਦੀ ਬੇਟੀ ਕੰਚਨਪ੍ਰੀਤ ਕੌਰ ਦੇ ਉੱਤੇ, ਇਹ ਕਹਿ ਕੇ ਕਿ ਕੰਚਨਪ੍ਰੀਤ ਕੌਰ ਇੱਕ ਗੈਂਗਸਟਰ ਦੀ ਪਤਨੀ ਹੈ, ਵੱਖ-ਵੱਖ ਹੋਏ ਤੇ ਪਰਚੇ ਦਰਜ ਕੀਤੇ ਗਏ। ਪਰਚੇ ਦਰਜ ਕਰਨ ਤੋਂ ਬਾਅਦ ਪਹਿਲਾਂ ਉਸ ਨੂੰ ਐਂਟੀਸਪੇਟਰੀ ਬੇਲ ਮਿਲੀ, ਇਨਵੈਸਟੀਗੇਸ਼ਨ ਇੱਕ ਪਰਚੇ ਦੇ ਵਿੱਚ ਜੁਆਇਨ ਕਰਨ ਜਾਂਦੀ ਹੈ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਇੱਕ ਹੋਰ ਪਰਚੇ ਦੇ ਵਿੱਚ। ਤੇ ਉਸ ਤੋਂ ਬਾਅਦ ਬੀਤੇ ਰਾਤ ਜਿਸ ਤਰੀਕੇ ਨਾਲ ਇੱਕ ਇਤਿਹਾਸਕ ਅਦਾਲਤ ਲੱਗਦੀ ਹੈ, ਕਿਉਂਕਿ ਬਹੁਤ ਘੱਟ ਮਾਮਲੇ ਹੁੰਦੇ ਆ ਜਿਹਦੇ ਵਿੱਚ ਰਾਤ ਨੂੰ ਅਦਾਲਤ ਲੱਗੀ, ਤਾਂ ਰਾਤ ਨੂੰ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਦੇ ਉੱਤੇ ਕਿ ਜਦੋਂ ਤੱਕ ਕੰਚਨਪ੍ਰੀਤ ਦੇ ਵਕੀਲ ਨਹੀਂ ਆਉਂਦੇ ਉਦੋਂ ਤੱਕ ਇਹ ਟ੍ਰਾਇਲ ਸ਼ੁਰੂ ਨਾ ਕੀਤਾ ਜਾਵੇ, ਇਸ ਮਾਮਲੇ ਤੇ ਗੱਲਬਾਤ ਸ਼ੁਰੂ ਨਾ ਕੀਤੀ ਜਾਵੇ, ਤੇ ਜਦੋਂ ਉਹਦੇ ਵਕੀਲ ਆਉਂਦੇ ਆ ਤੇ ਭਾਵੇਂ ਅੱਠ ਵਜੇ ਆਉਣਗੇ ਤੇ ਉਦੋਂ ਤੱਕ ਇਹ ਮਾਮਲੇ ਦੀ ਸੁਣਵਾਈ ਹੋ ਜੇ। ਅੱਠ ਵਜੇ ਤੋਂ ਲੈ ਕੇ ਸਵੇਰ ਚਾਰ ਲਗਭਗ ਚਾਰ ਵਜੇ ਤੱਕ ਸੁਣਵਾਈ ਹੁੰਦੀ ਹੈ, ਜਿਹਦੇ ਵਿੱਚ ਸਰਕਾਰ ਆਪਣੀ ਪੂਰੀ ਵਾਹ ਲਾਉਂਦੀ ਆ, ਆਪਣੇ ਦੋ ਜਿਹੜੇ ਆ ਐਡੀਸ਼ਨਲ ਏਜੀ ਵੀ ਜਿਹੜੇ ਆ ਉਹ ਭੇਜਦੀ ਹੈ, ਪਰ ਸਭ ਦੇ ਬਾਵਜੂਦ ਵੀ ਕੰਚਨਪ੍ਰੀਤ ਕੌਰ ਨੂੰ ਰਿਹਾਈ ਮਿਲਦੀ ਹੈ। ਤੇ ਜਿਹੜੀ ਉਸ ਤੇ ਧਾਰਾ ਇੱਕ ਸੌ ਗਿਆਰਾਂ ਲਗਾਈ ਜਾਂਦੀ ਹੈ, ਜਿਹਨੂੰ ਕਿਹਾ ਜਾਂਦਾ ਹੈ ਕਿ ਸੰਗਠਿਤ ਅਪਰਾਧ ਕੋਈ ਕਰਨਾ, ਉਹ ਨੂੰ ਵੀ ਰੱਦ ਕਰ ਦਿੱਤਾ ਜਾਂਦਾ, ਉਹਨੂੰ ਵੀ ਖਤਮ ਕਰ ਦਿੱਤਾ ਜਾਂਦਾ। ਤਾਂ ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਕੋਈ ਪਹਿਲਾ ਪਰਚਾ ਨਹੀਂ ਜਾਂ ਪਹਿਲੀ ਇਸ ਤਰੀਕੇ ਦੀ ਗੱਲ ਨਹੀਂ ਜਿਹਦੇ ਵਿੱਚ ਇਹ ਕੁਝ ਹੋਇਆ ਹੋਵੇ। ਭਾਰਤ ਭੂਸ਼ਣ ਆਸ਼ੂ ਦਾ ਮਾਮਲਾ ਲੈ ਲਓ, ਜੋ ਕਿ ਕਾਂਗਰਸ ਦੇ ਮੰਤਰੀ ਰਹੇ ਨੇ, ਸਾਬਕਾ ਕੈਬਨਿਟ ਮੰਤਰੀ ਨੇ, ਉਹਨਾਂ ਦੇ ਉੱਤੇ ਵੀ ਸਰਕਾਰ ਨੇ ਪਰਚਾ ਕੀਤਾ। ਪਰਚਾ ਕਰਨ ਤੋਂ ਬਾਅਦ ਇੱਕ ਸਮੇਂ ਆ ਕੇ ਫਿਰ ਮਾਣਯੋਗ high court F I R ਨੂੰ ਕੁਐਸ਼ ਕਰ ਦਿੰਦੀ ਹੈ ਤੇ ਉਹ ਪਰਚੇ ਨੂੰ ਖਤਮ ਕਰ ਦਿੰਦੀ ਹੈ। ਸੋ ਇਹਦੇ ਨਾਲ ਸਰਕਾਰ ਦੀ ਜਿੱਥੇ ਵੱਡੇ ਪੱਧਰ ਦੇ ਉੱਤੇ ਕਿਰਕਰੀ ਹੋਈ, ਉੱਥੇ ਸਭ ਤੋਂ ਵੱਡਾ ਮੁੱਦਾ ਇਹ ਰਿਹਾ, ਵਿਰੋਧੀਆਂ ਨੇ ਵੀ ਇਸ ਗੱਲ ਦੇ ਉੱਤੇ ਸਵਾਲ ਉਠਾਇਆ। ਹਾਲਾਂਕਿ ਅਜ ਜਿਨ੍ਹਾਂ ਦੇ ਨਾਮ ਹੀ ਮੈਂ ਲਵਾਂਗਾ, ਅਜੇਪਾਲ ਬਰਾੜ ਜੋ ਕਿ ਸਤਲੁਜ ਮਿਸਲ ਦੇ ਆਗੂ ਨੇ, ਲਗਾਤਾਰ ਅਕਾਲੀ ਦਲ ਦੀਆਂ ਜਿਹੜੀਆਂ ਕਾਰਵਾਈਆਂ ਉਹਨਾਂ ਦੇ ਉੱਤੇ ਤੰਜ ਕੱਸਦੇ ਨੇ, ਉਹਨਾਂ ਦੇ ਵਿਰੋਧੀ ਨੇ, ਡਟ ਕੇ ਵਿਰੋਧੀ ਨੇ, ਉਹ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਨਾਲ ਮਿਲ ਕੇ ਚੱਲਦੇ ਨੇ, ਪਰ ਉਹਨਾਂ ਨੇ ਵੀ ਕਿਹਾ ਕਿ ਇੱਕ ਔਰਤ ਦੀ ਗ੍ਰਿਫਤਾਰੀ ਇੱਕ ਧੀਆਂ ਭੈਣਾਂ ਤੱਕ ਇਹ ਮਾਮਲਾ, ਕਿਉਂਕਿ ਪੰਜਾਬ ਦੀ ਇਹ ਤਬੀਅਤ ਹੈ ਜਿਹੜੀ ਜਿੰਨੀ ਵੀ ਗੱਲ ਹੈ ਕਿ ਪੰਜਾਬ ਦੇ ਵਿੱਚ ਕੁਝ ਵੀ ਹੋ ਜਾਵੇ, ਦੁਸ਼ਮਣ ਦੀ ਵੀ ਔਰਤ ਹੋਵੇ, ਉਹਦੇ ਤੇ ਕੋਈ ਵਾਰ ਨਹੀਂ ਕਰਦਾ, ਉਹਦੇ ਤੇ ਕੋਈ ਹੱਥ ਨਹੀਂ ਚੱਕਦਾ। ਅਸੀਂ ਨਹੀਂ ਕਹਿੰਦੇ ਕਿ ਔਰਤਾਂ ਅਪਰਾਧੀ ਨਹੀਂ ਹੁੰਦੀਆਂ, ਔਰਤਾਂ ਵੀ ਅਪਰਾਧੀ ਹੁੰਦੀਆਂ, ਔਰਤਾਂ ਵੀ ਬਰਾਬਰ ਦੇ ਅਪਰਾਧ ਕਰਦੀਆਂ। ਜੇ ਮਰਦ ਤੇ ਔਰਤ ਨੂੰ ਬਰਾਬਰ ਕਿਹਾ ਜਾਂਦਾ ਤਾਂ ਅਪਰਾਧਾਂ ਦੀ ਸ਼੍ਰੇਣੀ 'ਚ ਵੀ ਦੋਨੇ ਬਰਾਬਰ ਆਉਂਦੇ ਆ। ਪਰ ਇੱਕ ਸਿਆਸੀ ਬਦਲਾਖੋਰੀ ਲਈ ਕਿਸੇ ਨੇ ਕਿਸੇ ਦੀ ਔਰਤ ਤੇ ਵਾਧਾ ਕੀਤਾ ਹੋਵੇ, ਇਹ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। ਪਿੰਡਾਂ ਦੇ ਵਿੱਚ ਸਭ ਤੋਂ ਹੇਠਲੇ ਪੱਧਰ ਦੀ ਰਾਜਨੀਤੀ ਹੁੰਦੀ ਹੈ, ਕਿਉਂਕਿ ਪਿੰਡਾਂ 'ਚ ਸਰਪੰਚੀ ਦੀਆਂ ਚੋਣਾਂ ਹੁੰਦੀਆਂ, ਇੱਕ ਦੂਜੇ ਨਾਲ ਸਿੱਧਾ ਦੁਸ਼ਮਣੀਆਂ ਤੱਕ ਵੀ ਪੈ ਜਾਂਦੀਆਂ। ਪਰ ਪਿੰਡਾਂ ਦੇ ਵਿੱਚ ਵੀ ਅਜਿਹੀ ਵਾਰਦਾਤ ਨਹੀਂ ਕੋਈ ਦੇਖਣ ਨੂੰ ਮਿਲਦੀ ਕਿ ਕਿਸੇ ਇੱਕ ਸਰਪੰਚ ਨੇ ਦੂਜੇ ਸਰਪੰਚ ਦੀ ਪਤਨੀ, ਧੀ ਭੈਣ ਤੇ ਕੋਈ ਵਾਰ ਕੀਤਾ ਹੋਵੇ। ਪਰ ਇੱਥੇ ਜਿਸ ਤਰੀਕੇ ਨਾਲ ਹੋਇਆ, ਉਹਦਾ ਸੁਖਪਾਲ ਸਿੰਘ ਖਹਿਰਾ ਨੇ ਵੀ ਵਿਰੋਧ ਕੀਤਾ, ਉਹਦਾ ਹਰ ਇੱਕ ਮਤਲਬ ਜਿਹੜਾ ਸਿੱਧਾ ਅਕਾਲੀ ਦਲ ਦਾ ਵਿਰੋਧੀ ਹੈ ਉਹਦੇ ਇਹ ਚੀਜ਼ ਦਾ ਵਿਰੋਧ ਕੀਤਾ ਕਿ ਔਰਤ ਦੀ ਗ੍ਰਿਫਤਾਰੀ ਪੈਣੀ ਮੰਦਭਾਗੀ ਹੈ, ਇਸ ਤਰੀਕੇ ਨਾਲ ਬਦਲਾਖੋਰੀ ਕਰਨੀ ਮੰਦਭਾਗੀ ਹੈ। ਸੋ ਇਸ ਤੇ ਜਿੰਨੀ ਆਮ ਆਦਮੀ ਜਿਸ ਤਰੀਕੇ ਨਾਲ ਕੱਲ੍ਹ ਬਲਤੇਜ ਸਿੰਘ ਪੰਨੂ ਨੇ, ਜੇ ਉਸ ਤੇ ਗੱਲ ਕਰਨੀ, ਕੁਲਦੀਪ ਸਿੰਘ ਧਾਲੀਵਾਲ ਨੇ, ਜਿਵੇਂ ਉਹ ਲਗਾਤਾਰ ਪ੍ਰੈਸ ਕਾਨਫਰੰਸਾਂ ਕਰ ਰਹੇ ਸੀ, ਇਹ ਉਹ ਉਹ ਸਾਰਿਆਂ ਨੂੰ ਇਸ ਗੱਲ ਤੋਂ ਸਬਕ ਸਿੱਖਣਾ ਚਾਹੀਦਾ। ਕੱਲ੍ਹ ਜੋ ਅਦਾਲਤ ਨੇ ਉਹਨਾਂ ਨੂੰ ਦਿਖਾ ਦਿੱਤਾ, ਸ਼ੀਸ਼ਾ ਦਿਖਾ ਦਿੱਤਾ ਕਿ ਜਿਵੇਂ ਤੁਸੀਂ ਝੂਠੇ ਪਰਚੇ ਪਾ ਰਹੇ ਹੋ, ਜਿਵੇਂ ਤੁਸੀਂ ਬਦਲਾਖੋਰੀ ਦੀ ਰਾਜਨੀਤੀ ਕਰ ਰਹੇ ਹੋ, ਭਵਿੱਖ ਲਈ ਚੰਗੀਆਂ ਗੱਲਾਂ ਨਹੀਂ। ਪੰਜਾਬ ਨੂੰ ਕਿਸੇ ਤੇ ਪਰਚਾ ਪਾ ਕੇ ਕੋਈ ਫਾਇਦਾ ਨਹੀਂ ਹੋਣਾ, ਪੰਜਾਬ ਨੂੰ ਫਾਇਦਾ ਹੋਊਗਾ ਡਿਵੈਲਪਮੈਂਟ ਨਾਲ, ਪੰਜਾਬ ਨੂੰ ਅੱਗੇ ਵਧਾਉਣ ਨਾਲ। ਇਸੇ ਚੀਜ਼ ਨੂੰ ਲੈ ਕੇ ਸਰਕਾਰ ਨੂੰ ਇਸ ਵਿੱਚੋਂ ਕਾਫੀ ਨਮੋਸ਼ੀ ਝੱਲਣੀ ਪਈ ਹੈ। ਸਰਕਾਰ ਨੂੰ ਦੀ ਇਹ ਗੱਲ ਸਿੱਧ ਵੀ ਹੋ ਗਈ ਹੈ ਕਿ ਕਿਸ ਤਰੀਕੇ ਨਾਲ ਸਰਕਾਰ ਝੂਠੇ ਪਰਚੇ ਪਾ ਰਹੀ ਹੈ। ਪਰਚਾ ਕੋਈ ਪਹਿਲਾਂ ਕੰਚਨਪ੍ਰੀਤ ਤੇ ਨਹੀਂ, ਬੜਿਆਂ ਤੇ ਪਾਏ ਆ, ਪੱਤਰਕਾਰਾਂ ਤੇ ਵੀ ਪਾਏ ਆ, ਪਰ ਸਰਕਾਰ ਨੂੰ ਇਹ ਤੋਂ ਸਿੱਖਣਾ ਚਾਹੀਦਾ, ਸਰਕਾਰ ਨੂੰ ਇਹ ਤੋਂ ਸਮਝਣਾ ਚਾਹੀਦਾ ਕਿ ਪਰਚੇ ਪਾਉਣੇ, ਝੂਠੇ ਪਰਚੇ ਪਾਉਣੇ, ਕਿਉਂਕਿ ਭਗਵੰਤ ਸਿੰਘ ਮਾਨ ਬਦਲਾਅ ਦੀ ਰਾਜਨੀਤੀ ਦੀ ਗੱਲ ਕਰਦੇ ਸੀ, ਉਹ ਅਕਸਰ ਹੀ ਸਟੇਜਾਂ ਤੋਂ ਬੋਲਦੇ ਆ ਕਿ ਅਸੀਂ ਪਰਚਿਆਂ ਦੀ ਰਾਜਨੀਤੀ ਨਹੀਂ ਕਰਦੇ, ਪਰ ਇਸ ਤਰੀਕੇ ਨਾਲ ਲੱਗ ਰਿਹਾ ਜਿਵੇਂ ਅਫਸਰਾਂ ਦੇ ਉੱਤੇ ਦਬਾਅ ਹੈ, ਜਿਵੇਂ ਅਫਸਰਾਂ ਨੂੰ ਬਦਲਿਆ ਜਾ ਰਿਹਾ, ਸਸਪੈਂਡ ਕੀਤਾ ਜਾ ਰਿਹਾ ਕਿ ਤੁਸੀਂ ਇਹ ਝੂਠਾ ਪਰਚਾ ਨਹੀਂ ਪਾਇਆ ਤਾਂ ਤੁਹਾਡੇ ਤੇ ਕਾਰਵਾਈ ਹੋਵੇਗੀ। ਸੋ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ, ਚੰਗੀ ਰਾਜਨੀਤੀ ਕਰਨ ਦੀ ਜਿਹੜੀ ਸਰਕਾਰ ਨੂੰ ਲੋੜ ਹੈ, ਬਿਨਾਂ ਗੱਲ ਤੋਂ ਆਪਣੀ ਕਿਰਕਰੀ ਕਰਾਉਣ ਦੀ ਕੋਈ ਲੋੜ ਨਹੀਂ। ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਸਰਕਾਰ ਜਿਮਨੀ ਚੋਣਾਂ ਤਾਂ ਜਿੱਤ ਗਈ, ਪਰ ਆਪਣੀ ਕਿਰਕਰੀ ਰੱਜ ਕੇ ਕਰਵਾ ਲਈ। ਕਿਰਕਰੀ ਹੋਈ ਹੈ ਸਭ ਤੋਂ ਵੱਧ ਝੂਠੇ ਪਰਚਿਆਂ ਦੇ ਵਿੱਚ। ਜਿਸ ਤਰੀਕੇ ਨਾਲ ਸਰਕਾਰ ਨੇ ਪਰਚੇ ਦਿੱਤੇ ਆਪਣੇ ਵਿਰੋਧੀਆਂ ਤੇ, ਤੇ ਖਾਸ ਕਰਕੇ ਉਮੀਦਵਾਰ ਸੁਖਵਿੰਦਰ ਕੌਰ ਦੀ ਬੇਟੀ ਕੰਚਨਪ੍ਰੀਤ ਕੌਰ ਦੇ ਉੱਤੇ, ਇਹ ਕਹਿ ਕੇ ਕਿ ਕੰਚਨਪ੍ਰੀਤ ਕੌਰ ਇੱਕ ਗੈਂਗਸਟਰ ਦੀ ਪਤਨੀ ਹੈ, ਵੱਖ-ਵੱਖ ਹੋਏ ਤੇ ਪਰਚੇ ਦਰਜ ਕੀਤੇ ਗਏ। ਪਰਚੇ ਦਰਜ ਕਰਨ ਤੋਂ ਬਾਅਦ ਪਹਿਲਾਂ ਉਸ ਨੂੰ ਐਂਟੀਸਪੇਟਰੀ ਬੇਲ ਮਿਲੀ, ਇਨਵੈਸਟੀਗੇਸ਼ਨ ਇੱਕ ਪਰਚੇ ਦੇ ਵਿੱਚ ਜੁਆਇਨ ਕਰਨ ਜਾਂਦੀ ਹੈ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਇੱਕ ਹੋਰ ਪਰਚੇ ਦੇ ਵਿੱਚ, ਤੇ ਉਸ ਤੋਂ ਬਾਅਦ ਬੀਤੇ ਰਾਤ ਜਿਸ ਤਰੀਕੇ ਨਾਲ ਇੱਕ ਇਤਿਹਾਸਕ ਅਦਾਲਤ ਲੱਗਦੀ ਹੈ, ਕਿਉਂਕਿ ਬਹੁਤ ਘੱਟ ਮਾਮਲੇ ਹੁੰਦੇ ਆ ਜਿਹਦੇ ਵਿੱਚ ਰਾਤ ਨੂੰ ਅਦਾਲਤ ਲੱਗੀ, ਤਾਂ ਰਾਤ ਨੂੰ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਦੇ ਉੱਤੇ ਕਿ ਜਦੋਂ ਤੱਕ ਕੰਚਨਪ੍ਰੀਤ ਦੇ ਵਕੀਲ ਨਹੀਂ ਆਉਂਦੇ ਉਦੋਂ ਤੱਕ ਇਹ ਟ੍ਰਾਇਲ ਸ਼ੁਰੂ ਨਾ ਕੀਤਾ ਜਾਵੇ, ਇਸ ਮਾਮਲੇ ਤੇ ਗੱਲਬਾਤ ਸ਼ੁਰੂ ਨਾ ਕੀਤੀ ਜਾਵੇ, ਤੇ ਜਦੋਂ ਉਹਦੇ ਵਕੀਲ ਆਉਂਦੇ ਆ ਤੇ ਭਾਵੇਂ ਅੱਠ ਵਜੇ ਆਉਣਗੇ ਤੇ ਉਦੋਂ ਤੱਕ ਇਹ ਮਾਮਲੇ ਦੀ ਸੁਣਵਾਈ ਹੋ ਜੇ। ਅੱਠ ਵਜੇ ਤੋਂ ਲੈ ਕੇ ਸਵੇਰ ਚਾਰ ਲਗਭਗ ਚਾਰ ਵਜੇ ਤੱਕ ਸੁਣਵਾਈ ਹੁੰਦੀ ਹੈ, ਜਿਹਦੇ ਵਿੱਚ ਸਰਕਾਰ ਆਪਣੀ ਪੂਰੀ ਵਾਹ ਲਾਉਂਦੀ ਆ, ਆਪਣੇ ਦੋ ਜਿਹੜੇ ਆ ਐਡੀਸ਼ਨਲ ਏਜੀ ਵੀ ਜਿਹੜੇ ਆ ਉਹ ਭੇਜਦੀ ਹੈ, ਪਰ ਸਭ ਦੇ ਬਾਵਜੂਦ ਵੀ ਕੰਚਨਪ੍ਰੀਤ ਕੌਰ ਨੂੰ ਰਿਹਾਈ ਮਿਲਦੀ ਹੈ ਤੇ ਜਿਹੜੀ ਉਸ ਤੇ ਧਾਰਾ ਇੱਕ ਸੌ ਗਿਆਰਾਂ ਲਗਾਈ ਜਾਂਦੀ ਹੈ, ਜਿਹਨੂੰ ਕਿਹਾ ਜਾਂਦਾ ਹੈ ਕਿ ਸੰਗਠਿਤ ਅਪਰਾਧ ਕੋਈ ਕਰਨਾ, ਉਹ ਨੂੰ ਵੀ ਰੱਦ ਕਰ ਦਿੱਤਾ ਜਾਂਦਾ, ਉਹਨੂੰ ਵੀ ਖਤਮ ਕਰ ਦਿੱਤਾ ਜਾਂਦਾ। ਤਾਂ ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਕੋਈ ਪਹਿਲਾ ਪਰਚਾ ਨਹੀਂ ਜਾਂ ਪਹਿਲੀ ਇਸ ਤਰੀਕੇ ਦੀ ਗੱਲ ਨਹੀਂ ਜਿਹਦੇ ਵਿੱਚ ਇਹ ਕੁਝ ਹੋਇਆ ਹੋਵੇ। ਭਾਰਤ ਭੂਸ਼ਣ ਆਸ਼ੂ ਦਾ ਮਾਮਲਾ ਲੈ ਲਓ, ਜੋ ਕਿ ਕਾਂਗਰਸ ਦੇ ਮੰਤਰੀ ਰਹੇ ਨੇ, ਸਾਬਕਾ ਕੈਬਨਿਟ ਮੰਤਰੀ ਨੇ, ਉਹਨਾਂ ਦੇ ਉੱਤੇ ਵੀ ਸਰਕਾਰ ਨੇ ਪਰਚਾ ਕੀਤਾ। ਪਰਚਾ ਕਰਨ ਤੋਂ ਬਾਅਦ ਇੱਕ ਸਮੇਂ ਆ ਕੇ ਫਿਰ ਮਾਣਯੋਗ high court F I R ਨੂੰ ਕੁਐਸ਼ ਕਰ ਦਿੰਦੀ ਹੈ ਤੇ ਉਹ ਪਰਚੇ ਨੂੰ ਖਤਮ ਕਰ ਦਿੰਦੀ ਹੈ। ਸੋ ਇਹਦੇ ਨਾਲ ਸਰਕਾਰ ਦੀ ਜਿੱਥੇ ਵੱਡੇ ਪੱਧਰ ਦੇ ਉੱਤੇ ਕਿਰਕਿਰੀ ਹੋਈ, ਉੱਥੇ ਸਭ ਤੋਂ ਵੱਡਾ ਮੁੱਦਾ ਇਹ ਰਿਹਾ, ਵਿਰੋਧੀਆਂ ਨੇ ਵੀ ਇਸ ਗੱਲ ਦੇ ਉੱਤੇ ਸਵਾਲ ਉਠਾਇਆ। ਹਾਲਾਂਕਿ ਅਜ ਜਿਨ੍ਹਾਂ ਦੇ ਨਾਮ ਹੀ ਮੈਂ ਲਵਾਂਗਾ, ਅਜੇਪਾਲ ਬਰਾੜ ਜੋ ਕਿ ਸਤਲੁਜ ਮਿਸਲ ਦੇ ਆਗੂ ਨੇ, ਲਗਾਤਾਰ ਅਕਾਲੀ ਦਲ ਦੀਆਂ ਜਿਹੜੀਆਂ ਕਾਰਵਾਈਆਂ ਉਹਨਾਂ ਦੇ ਉੱਤੇ ਤੰਜ ਕੱਸਦੇ ਨੇ, ਉਹਨਾਂ ਦੇ ਵਿਰੋਧੀ ਨੇ, ਡਟ ਕੇ ਵਿਰੋਧੀ ਨੇ, ਉਹ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਨਾਲ ਮਿਲ ਕੇ ਚੱਲਦੇ ਨੇ, ਪਰ ਉਹਨਾਂ ਨੇ ਵੀ ਕਿਹਾ ਕਿ ਇੱਕ ਔਰਤ ਦੀ ਗ੍ਰਿਫਤਾਰੀ ਇੱਕ ਧੀਆਂ ਭੈਣਾਂ ਤੱਕ ਇਹ ਮਾਮਲਾ, ਕਿਉਂਕਿ ਪੰਜਾਬ ਦੀ ਇਹ ਤਬੀਅਤ ਹੈ ਜਿਹੜੀ ਜਿੰਨੀ ਵੀ ਗੱਲ ਹੈ ਕਿ ਪੰਜਾਬ ਦੇ ਵਿੱਚ ਕੁਝ ਵੀ ਹੋ ਜਾਵੇ, ਦੁਸ਼ਮਣ ਦੀ ਵੀ ਔਰਤ ਹੋਵੇ, ਉਹਦੇ ਤੇ ਕੋਈ ਵਾਰ ਨਹੀਂ ਕਰਦਾ, ਉਹਦੇ ਤੇ ਕੋਈ ਹੱਥ ਨਹੀਂ ਚੱਕਦਾ। ਅਸੀਂ ਨਹੀਂ ਕਹਿੰਦੇ ਕਿ ਔਰਤਾਂ ਅਪਰਾਧੀ ਨਹੀਂ ਹੁੰਦੀਆਂ, ਔਰਤਾਂ ਵੀ ਅਪਰਾਧੀ ਹੁੰਦੀਆਂ, ਔਰਤਾਂ ਵੀ ਬਰਾਬਰ ਦੇ ਅਪਰਾਧ ਕਰਦੀਆਂ। ਜੇ ਮਰਦ ਤੇ ਔਰਤ ਨੂੰ ਬਰਾਬਰ ਕਿਹਾ ਜਾਂਦਾ ਤਾਂ ਅਪਰਾਧਾਂ ਦੀ ਸ਼੍ਰੇਣੀ 'ਚ ਵੀ ਦੋਨੇ ਬਰਾਬਰ ਆਉਂਦੇ ਆ। ਪਰ ਇੱਕ ਸਿਆਸੀ ਬਦਲਾਖੋਰੀ ਲਈ ਕਿਸੇ ਨੇ ਕਿਸੇ ਦੀ ਔਰਤ ਤੇ ਵਾਧਾ ਕੀਤਾ ਹੋਵੇ, ਇਹ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। ਪਿੰਡਾਂ ਦੇ ਵਿੱਚ ਸਭ ਤੋਂ ਹੇਠਲੇ ਪੱਧਰ ਦੀ ਰਾਜਨੀਤੀ ਹੁੰਦੀ ਹੈ, ਕਿਉਂਕਿ ਪਿੰਡਾਂ 'ਚ ਸਰਪੰਚੀ ਦੀਆਂ ਚੋਣਾਂ ਹੁੰਦੀਆਂ, ਇੱਕ ਦੂਜੇ ਨਾਲ ਸਿੱਧਾ ਦੁਸ਼ਮਣੀਆਂ ਤੱਕ ਵੀ ਪੈ ਜਾਂਦੀਆਂ। ਪਰ ਪਿੰਡਾਂ ਦੇ ਵਿੱਚ ਵੀ ਅਜਿਹੀ ਵਾਰਦਾਤ ਨਹੀਂ ਕੋਈ ਦੇਖਣ ਨੂੰ ਮਿਲਦੀ ਕਿ ਕਿਸੇ ਇੱਕ ਸਰਪੰਚ ਨੇ ਦੂਜੇ ਸਰਪੰਚ ਦੀ ਪਤਨੀ, ਧੀ, ਭੈਣ ਤੇ ਕੋਈ ਵਾਰ ਕੀਤਾ ਹੋਵੇ। ਪਰ ਇੱਥੇ ਜਿਸ ਤਰੀਕੇ ਨਾਲ ਹੋਇਆ, ਉਹਦਾ ਸੁਖਪਾਲ ਸਿੰਘ ਖਹਿਰਾ ਨੇ ਵੀ ਵਿਰੋਧ ਕੀਤਾ, ਉਹਦਾ ਹਰ ਇੱਕ ਮਤਲਬ ਜਿਹੜਾ ਸਿੱਧਾ ਅਕਾਲੀ ਦਲ ਦਾ ਵਿਰੋਧੀ ਹੈ ਉਹਦੇ ਇਹ ਚੀਜ਼ ਦਾ ਵਿਰੋਧ ਕੀਤਾ ਕਿ ਔਰਤ ਦੀ ਗ੍ਰਿਫਤਾਰੀ ਪੈਣੀ ਮੰਦਭਾਗੀ ਹੈ, ਇਸ ਤਰੀਕੇ ਨਾਲ ਬਦਲਾਖੋਰੀ ਕਰਨੀ ਮੰਦਭਾਗੀ ਹੈ। ਸੋ ਇਸ ਤੇ ਜਿੰਨੀ ਆਮ ਆਦਮੀ ਜਿਸ ਤਰੀਕੇ ਨਾਲ ਕੱਲ੍ਹ ਬਲਤੇਜ ਸਿੰਘ ਪੰਨੂ ਨੇ, ਜੇ ਉਸ ਤੇ ਗੱਲ ਕਰਨੀ, ਕੁਲਦੀਪ ਸਿੰਘ ਧਾਲੀਵਾਲ ਨੇ, ਜਿਵੇਂ ਉਹ ਲਗਾਤਾਰ ਪ੍ਰੈਸ ਕਾਨਫਰੰਸਾਂ ਕਰ ਰਹੇ ਸੀ, ਇਹ ਉਹ ਉਹ ਸਾਰਿਆਂ ਨੂੰ ਇਸ ਗੱਲ ਤੋਂ ਸਬਕ ਸਿੱਖਣਾ ਚਾਹੀਦਾ। ਕੱਲ੍ਹ ਜੋ ਅਦਾਲਤ ਨੇ ਉਹਨਾਂ ਨੂੰ ਦਿਖਾ ਦਿੱਤਾ, ਸ਼ੀਸ਼ਾ ਦਿਖਾ ਦਿੱਤਾ ਕਿ ਜਿਵੇਂ ਤੁਸੀਂ ਝੂਠੇ ਪਰਚੇ ਪਾ ਰਹੇ ਹੋ, ਜਿਵੇਂ ਤੁਸੀਂ ਬਦਲਾਖੋਰੀ ਦੀ ਰਾਜਨੀਤੀ ਕਰ ਰਹੇ ਹੋ, ਭਵਿੱਖ ਲਈ ਚੰਗੀਆਂ ਗੱਲਾਂ ਨਹੀਂ। ਪੰਜਾਬ ਨੂੰ ਕਿਸੇ ਤੇ ਪਰਚਾ ਪਾ ਕੇ ਕੋਈ ਫਾਇਦਾ ਨਹੀਂ ਹੋਣਾ, ਪੰਜਾਬ ਨੂੰ ਫਾਇਦਾ ਹੋਊਗਾ ਡਿਵੈਲਪਮੈਂਟ ਨਾਲ, ਪੰਜਾਬ ਨੂੰ ਅੱਗੇ ਵਧਾਉਣ ਨਾਲ। ਇਸੇ ਚੀਜ਼ ਨੂੰ ਲੈ ਕੇ ਸਰਕਾਰ ਨੂੰ ਇਸ ਵਿੱਚੋਂ ਕਾਫੀ ਨਮੋਸ਼ੀ ਝੱਲਣੀ ਪਈ ਹੈ। ਸਰਕਾਰ ਨੂੰ ਦੀ ਇਹ ਗੱਲ ਸਿੱਧ ਵੀ ਹੋ ਗਈ ਹੈ ਕਿ ਕਿਸ ਤਰੀਕੇ ਨਾਲ ਸਰਕਾਰ ਝੂਠੇ ਪਰਚੇ ਪਾ ਰਹੀ ਹੈ। ਪਰਚਾ ਕੋਈ ਪਹਿਲਾਂ ਕੰਚਨਪ੍ਰੀਤ ਤੇ ਨਹੀਂ, ਬੜਿਆਂ ਤੇ ਪਾਏ ਆ, ਪੱਤਰਕਾਰਾਂ ਤੇ ਵੀ ਪਾਏ ਆ, ਪਰ ਸਰਕਾਰ ਨੂੰ ਇਹ ਤੋਂ ਸਿੱਖਣਾ ਚਾਹੀਦਾ, ਸਰਕਾਰ ਨੂੰ ਇਹ 'ਚੋਂ ਸਮਝਣਾ ਚਾਹੀਦਾ ਕਿ ਪਰਚੇ ਪਾਉਣੇ, ਝੂਠੇ ਪਰਚੇ ਪਾਉਣੇ, ਕਿਉਂਕਿ ਭਗਵੰਤ ਸਿੰਘ ਮਾਨ ਬਦਲਾਅ ਦੀ ਰਾਜਨੀਤੀ ਦੀ ਗੱਲ ਕਰਦੇ ਸੀ, ਉਹ ਅਕਸਰ ਹੀ ਸਟੇਜਾਂ ਤੋਂ ਬੋਲਦੇ ਆ ਕਿ ਅਸੀਂ ਪਰਚਿਆਂ ਦੀ ਰਾਜਨੀਤੀ ਨਹੀਂ ਕਰਦੇ, ਪਰ ਇਸ ਤਰੀਕੇ ਨਾਲ ਲੱਗ ਰਿਹਾ ਜਿਵੇਂ ਅਫਸਰਾਂ ਦੇ ਉੱਤੇ ਦਬਾਅ ਹੈ, ਜਿਵੇਂ ਅਫਸਰਾਂ ਨੂੰ ਬਦਲਿਆ ਜਾ ਰਿਹਾ, ਸਸਪੈਂਡ ਕੀਤਾ ਜਾ ਰਿਹਾ ਕਿ ਤੁਸੀਂ ਇਹ ਝੂਠਾ ਪਰਚਾ ਨਹੀਂ ਪਾਇਆ ਤਾਂ ਤੁਹਾਡੇ ਤੇ ਕਾਰਵਾਈ ਹੋਵੇਗੀ। ਸੋ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ, ਚੰਗੀ ਰਾਜਨੀਤੀ ਕਰਨ ਦੀ ਜਿਹੜੀ ਸਰਕਾਰ ਨੂੰ ਲੋੜ ਹੈ, ਬਿਨਾਂ ਗੱਲ ਤੋਂ ਆਪਣੀ ਕਿਰਕਿਰੀ ਕਰਾਉਣ ਦੀ ਕੋਈ ਲੋੜ ਨਹੀਂ।